ਐਥਿਕ AI ਦਾ ਸੈਂਟਰ ਹੈ, ਐਥੀਕਲ ਦਾ। ਤੋ ਇੱਥੇ ਪਾਤਰ ਸਾਹਿਬ ਦੇ ਨਾਂ ਤੇ ਹੀ, ਹਾਂਜੀ, ਸੁਰਜੀਤ ਪਾਤਰ ਸਾਹਿਬ ਦੇ ਨਾਂ ਤੇ ਹੀ ਨਾ, Surjit Patar Centre for Ethical AI ਇੱਕ ਸੈਂਟਰ ਬਣਾਵਾਂਗੇ ਇੱਥੇ ਯੂਨੀਵਰਸਿਟੀ 'ਚ। ਤੇ ਉਹਦੇ ਵਾਸਤੇ ਜਿੰਨਾ ਵੀ ਤੁਸੀਂ ਰੂਪਰੇਖਾ ਬਣਾ ਕੇ ਦੇ ਦਿਓ ਜੀ ਵੀ ਸਾਹਿਬ, ਕੋਈ ਬਜਟ ਵਗੈਰਾ ਸਾਰਾ ਦੱਸ ਦਿਓ, ਤੇ ਉਹਦੇ ਲਈ ਤੁਸੀਂ ਜੋ ਵੀ ਸਥਾਨ ਚੁਣੋਗੇ ਯੂਨੀਵਰਸਿਟੀ 'ਚ ਕਿਤੇ ਵੀ ਬਣੋਗੇ, ਔਰ ਜੋ ਵੀ ਲੇਟੈਸਟ ਟੈਕਨੋਲੋਜੀ ਹੋਊਗੀ ਉਹ ਜਿਹੜੀ ਹੈ ਅਸੀਂ ਤੁਹਾਨੂੰ ਮੁਹੱਈਆ ਕਰਾਵਾਂਗੇ। ਨਹੀਂ ਜੀ, ਫਰਜ਼ ਬਣਦੇ ਸਾਡੇ ਜੀ, ਸਾਡਾ ਫਰਜ਼ ਹੈ। ਪਲੀਜ਼, ਕੋਈ ਨਹੀਂ, ਬੈਠੋ ਬੈਠੋ ਪਲੀਜ਼। ਇਹ ਅਹਿਸਾਨ ਨਹੀਂ ਹੈਗਾ, ਇਹ ਫਰਜ਼ ਹੈ, ਕਿਉਂਕਿ ਸਰਕਾਰਾਂ ਦਾ ਕੰਮ ਹੈ ਹੁੰਦਾ ਨਹੀਂ ਕਿ ਆਪਣੇ ਆਪਣੇ ਨਾਗਰਿਕਾਂ ਦੀ ਸੇਫਟੀ, ਉਹਨਾਂ ਦੇ ਰੋਜ਼ਗਾਰ, ਉਹਨਾਂ ਦੇ ਘਰਾਂ ਦੇ ਚੁੱਲ੍ਹਿਆਂ ਦੀ ਅੱਗ ਦੀ ਫਿਕਰ, ਇਹ ਸਰਕਾਰਾਂ ਦੇ ਫਰਜ਼ ਨੇ ਜੀ। ਸਾਹਿਤਕਾਰਾਂ ਨੂੰ, ਗੀਤਕਾਰਾਂ ਨੂੰ ਜਾਂ ਜਿਨ੍ਹਾਂ ਨੇ ਪੰਜਾਬੀ ਬੋਲੀ ਲਈ ਕੁਝ ਯੋਗਦਾਨ ਪਾਇਆ, ਉਹਨਾਂ ਨੂੰ ਸਨਮਾਨਿਤ ਕਰਨਾ, ਉਹਨਾਂ ਨੂੰ ਸੰਭਾਲ ਕੇ ਰੱਖਣਾ, ਇਹ ਫਰਜ਼ ਬਣਦੇ ਸਾਡੇ। ਸੋ ਅੱਜ ਮੈਂ ਮਾਘੀ ਦਾ ਦਿਨ ਹੈ, ਅੱਜ 40 ਮੁਕਤਿਆਂ ਦੀ ਧਰਤੀ ਤੇ ਮੁਕਤਸਰ ਸਾਹਿਬ ਬਹੁਤ ਭਾਰੀ ਗਿਣਤੀ 'ਚ ਸੰਗਤਾਂ ਉੱਥੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਉੱਥੇ ਜਾ ਕੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਉੱਥੇ ਜਾ ਕੇ ਜਿੱਥੇ ਬੇਦਾਵੇ ਪਾੜੇ ਸੀ। ਸੋ ਅੱਜ ਦਾ ਦਿਨ ਇਸ ਪੱਖੋਂ ਵੀ ਬਹੁਤ ਇਤਿਹਾਸਿਕ ਹੈ। ਪਰ ਮੈਨੂੰ ਸਵੀ ਸਾਹਿਬ ਨੇ ਕਿਹਾ ਕਿ ਇੱਥੇ ਪਹਿਲਾ ਉਹਨਾਂ ਦਾ ਫੰਕਸ਼ਨ ਕਰਨਾ ਹੈ, ਦੁਨੀਆ ਤੇ ਜਾਣ ਤੋਂ ਬਾਅਦ ਉਹਨਾਂ ਦੀ ਯਾਦ 'ਚ ਪਹਿਲਾਂ ਕਰਨਾ ਹੈ। ਤਾਂ ਮੈਂ ਕਿਹਾ ਜੀ ਮੈਂ ਆ ਜਾਊਂਗਾ। ਹੈਂ। ਸੋ ਮੈਨੂੰ ਬਹੁਤ ਚੰਗਾ ਲੱਗਿਆ ਤੁਹਾਡੇ ਵਰਗੇ ਲੋਕ ਜਿਹੜੇ ਨੇ, ਹਾਂ, ਨਹੀਂ ਤਾਂ ਇਸ ਕਿਸਮ ਦੀਆਂ ਵਿਚਾਰ ਗੋਸ਼ਟੀਆਂ ਵਾਸਤੇ ਮਤਲਬ ਹਾਲ ਖਾਲੀ ਹੁੰਦੇ ਨੇ, ਪਰ ਇੱਥੇ ਅੱਜ ਤੁਹਾਨੂੰ ਪੂਰਾ ਫੁੱਲ ਹਾਊਸ ਦੇਖ ਕੇ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਇਨਕਲਾਬ ਵਾਲੇ ਦੀਵੇ 'ਚ ਤੇਲ ਪਾਉਣ ਵਾਲੇ ਹੈਗੇ ਹਜੇ, ਦੀਵਾ ਬੁਝਣ ਨਹੀਂ ਦੇਣਾ। ਸੋ ਤੁਹਾਡਾ ਇੱਥੇ ਚੱਲਿਆ ਹੋਇਆ ਇੱਕ ਕਦਮ ਸਾਡੇ ਲਈ ਸਿਰ ਮੱਥੇ ਹੈ। ਔਰ ਨਹੀਂ ਤਾਂ ਆਪਾਂ ਦੇਖਦੇ ਹਾਂ ਆਮ ਤੌਰ ਤੇ ਕਿ ਲੋਹੜੀ ਤੋਂ ਅਗਲਾ ਦਿਨ ਜਿਹੜਾ ਵੈਸੇ ਹੀ ਦੁਪਹਿਰ ਤੋਂ ਬਾਅਦ ਹੀ ਉੱਠਦੇ ਆ, ਪਰ ਤਾਂ 10 ਵਜੇ ਫੁੱਲ ਹੋਇਆ ਪਿਆ ਹਾਲ। ਇਹਦਾ ਮਤਲਬ ਪਾਤਰ ਸਾਹਿਬ ਦੀ ਜਿਹੜੀ ਪਿਆਰ ਹੈ ਜਿਹੜਾ ਉਹਨਾਂ ਦਾ, ਉਹਦਾ ਕੋਈ ਕੀਮਤ ਕਿਸੇ ਕਰੰਸੀ 'ਚ ਨਹੀਂ ਹੋ ਸਕਦੀ। ਸੋ ਤੁਸੀਂ ਇੱਥੇ ਪਹੁੰਚੇ ਹੋ, ਤੁਹਾਡਾ ਵੀ ਚੱਲਿਆ ਹੋਇਆ ਸਾਰਿਆਂ ਦਾ ਇੱਕ ਕਦਮ ਸਿਰ ਮੱਥੇ। ਔਰ ਭਵਿੱਖ ਦੇ ਵਿੱਚ ਸੁਰਜੀਤ ਪਾਤਰ ਯਾਦਗਾਰੀ ਅਵਾਰਡ ਵੀ ਦੇਵਾਂਗੇ। ਜਿਹੜੇ ਨਵੇਂ ਸ਼ਾਇਰ ਜਿਹੜੇ ਹੋਣਗੇ, ਨਵੇਂ ਮੁੰਡੇ, ਉਹਨਾਂ ਨੂੰ ਮਤਲਬ ਮਾਣ ਮਹਿਸੂਸ ਹੋਵੇ ਕਿ ਮੈਂ ਸੁਰਜੀਤ ਪਾਤਰ ਯਾਦਗਾਰੀ ਅਵਾਰਡ ਜੇਤੂ ਹਾਂ। ਮੈਂ ਉਹਨਾਂ ਦੇ ਪਿੰਡ ਗਿਆ ਇੱਕ ਵਾਰੀ, ਜਦੋਂ ਕਰਤਾਰਪੁਰ ਤੋਂ ਸੱਜੇ ਮੁੜੀ ਦਾ ਕਪੂਰਥਲੇ ਵੱਲ ਨੂੰ, ਪੱਤੜ ਕਲਾਂ, ਤਾਂ ਮੈਨੂੰ ਜਦੋਂ ਦੱਸਿਆ ਵੀ ਇਹ ਪਾਤਰ ਸਾਹਿਬ ਦਾ ਪਿੰਡ ਹੈ, ਮੈਂ ਕਿਹਾ ਵੀ ਇੱਥੋਂ ਆ ਛੋਟੇ ਛੋਟੇ ਪਿੰਡਾਂ ਚੋਂ ਉੱਠ ਕੇ PhDਆਂ ਕਰਕੇ, ਪੜ੍ਹ ਕੇ ਔਰ ਦੁਨੀਆ 'ਚ ਨਾਮ ਕਮਾਉਣਾ ਬਹੁਤ ਵੱਡੀ ਗੱਲ ਹੈ। ਨਹੀਂ ਕੋਈ ਸੋ ਦੁਨੀਆ 'ਚ ਨਾਮ ਕਮਾਉਣਾ, ਪਦਮ ਸ਼੍ਰੀ ਦੇ ਅਵਾਰਡ ਜਿੱਤਣੇ, ਸਾਹਿਤ ਕਲਾ ਅਕਾਦਮੀ ਦੇ ਅਵਾਰਡ, ਕੋਈ ਐਸਾ ਅਵਾਰਡ ਨਹੀਂ ਹੋਣਾ ਜਿਹੜਾ ਨਾ ਘਰੇ ਪਿਆ ਹੋਵੇ, ਹੈ ਨਾ। ਸੋ ਅਵਾਰਡ ਤਾਂ ਫਿਰ ਛੋਟੇ ਰਹਿ ਜਾਂਦੇ ਨੇ ਜੀ, ਜਦੋਂ ਕੋਈ ਬੰਦਾ ਸੋਚ ਤੇ ਖੜਾ ਹੋਵੇ ਤੇ ਸੋਚ ਜਿਹੜੀ ਹੈ ਉਹਨੂੰ ਕਲਮਬੱਧ ਕਰਕੇ ਕਾਗਜ਼ ਤੇ ਉਤਾਰ ਦਿਓ। ਅਸੀਂ ਕਿਸੇ ਗੱਲੋਂ ਟੈਕਨੋਲੋਜੀ ਪੱਖੋਂ ਵੀ, ਕਿਸੇ ਪੱਖੋਂ ਅਸੀਂ ਆਪਣੀ ਭਾਸ਼ਾ ਨੂੰ ਜਿਹੜੀ ਹੈ, ਆਪਣੀ ਬੋਲੀ ਨੂੰ ਪਿੱਛੇ ਨਹੀਂ ਰਹਿਣ ਦੇਵਾਂਗੇ। ਜਦੋਂ ਚਾਰਜ ਸੰਭਾਲਿਆ ਮੁੱਖ ਮੰਤਰੀ ਤੌਰ ਤੇ, ਪੰਜਾਬੀ ਯੂਨੀਵਰਸਿਟੀ ਪਟਿਆਲਾ ਗਏ, ਉਹ ਤਾਂ ਰੋਣ ਹੀ ਲੱਗ ਗਏ, ਕਹਿੰਦੇ ਸਾਡੇ ਕੋਲ ਤਾਂ ਪੈਸੇ ਹੈ ਨਹੀਂ, ਅਸੀਂ ਤਾਂ ਕਰਜ਼ਈ ਹੋਏ ਪਏ ਹਾਂ, ਸਾਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ। ਅਸੀਂ ਕਿਹਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਜੇ ਮਤਲਬ ਕਰਜ਼ੇ ਥੱਲੇ ਆ ਗਈ, ਫਿਰ ਜੇ ਵਿੱਦਿਆ ਹੀ ਕਰਜ਼ੇ ਥੱਲੇ ਆ ਗਈ ਫਿਰ ਕੀ? ਸੋ ਅਸੀਂ ਉਹਨਾਂ ਨੂੰ ਮਤਲਬ 350 ਕਰੋੜ ਰੁਪਏ ਦਾ ਬਜਟ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਾਸਤੇ ਰੱਖਿਆ ਜੀ। ਅੱਜ ਉਹ ਪੈਰਾਂ ਸਿਰ ਹੋ ਗਈ। ਇਹ ਯੂਨੀਵਰਸਿਟੀ ਤਾਂ ਪਹਿਲਾਂ ਹੀ ਕਾਫੀ ਅੱਛਾ ਕਰ ਰਹੀ ਸੀ, ਪਰ ਉੱਥੇ ਹੁਣ ਹੋਸਟਲ ਨਵੇਂ, ਲੇਟੈਸਟ ਟੈਕਨੀਕਸ ਜਿਹੜੀਆਂ, ਕੰਪਿਊਟਰ ਸਭ ਪੜ੍ਹਾਉਣ ਦੇ ਤਰੀਕੇ, ਜਦੋਂ ਟੀਚਰਾਂ ਨੂੰ ਤਨਖਾਹ ਹੀ ਨਹੀਂ ਮਿਲੂਗੀ ਫਿਰ ਤੁਸੀਂ ਕਿਵੇਂ ਉਮੀਦ ਕਰ ਸਕਦੇ ਹੋ ਕਿ ਬਹੁਤ ਨਵੇਂ ਤਰੀਕਿਆਂ ਨਾਲ ਪੜ੍ਹਾਇਆ ਜਾਊਗਾ? ਜਾਂ ਕੋਈ ਉਹ ਤਾਂ ਆਪਣੇ ਆਪਦੇ ਭਵਿੱਖ ਦੀ ਚਿੰਤਾ ਕਰ ਰਹੇ ਨੇ ਜਿਨ੍ਹਾਂ ਨੇ ਸਾਡਾ ਭਵਿੱਖ ਬਣਾਉਣਾ। ਪਹਿਲਾਂ ਉਹਨਾਂ ਦਾ ਭਵਿੱਖ ਤਾਂ ਸੇਵ ਕਰੋ ਨਾ। ਉਹ ਤਾਂ ਧਰਨੇ ਦਿੰਦੇ ਫਿਰਦੇ ਸੀਗੇ, ਯੂਨੀਵਰਸਿਟੀ 'ਚ ਰੋਜ਼ ਧਰਨੇ ਹੁੰਦੇ ਸੀ। ਸੋ ਇਸ ਕਰਕੇ ਸਾਡੇ PAU ਦੇ ਵਿੱਚ ਵੀ, ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਵੀ, ਪੰਜਾਬੀ ਯੂਨੀਵਰਸਿਟੀ 'ਚ ਵੀ ਅਸੀਂ ਇਹੀ ਸੋਚ ਕੇ ਕੋਈ ਵੀ ਅਪਾਇੰਟਮੈਂਟ ਕਰਦੇ ਹਾਂ ਕਿ ਕੋਈ ਧੜੇ ਦਾ ਨਾ, ਕੋਈ ਗਰੁੱਪ ਦਾ ਨਾ ਹੋਵੇ, ਬੰਦਾ ਜਿਹੜਾ ਉਹ ਅਦਾਰੇ ਨੂੰ ਚਲਾ ਸਕਦਾ ਹੋਵੇ। ਨਹੀਂ ਤਾਂ ਧੜੇਬੰਦੀਆਂ ਜਾਂ ਗਰੁੱਪਿਜ਼ਮ 'ਚ ਉਹ 'ਚ ਵੀ ਆਪਾਂ ਕਾਫੀ ਆਪਣਾ ਨੰਬਰ ਹੈ ਪੰਜਾਬੀਆਂ ਦਾ। ਕਹਿੰਦੇ ਕਬੱਡੀ ਪੰਜਾਬੀਆਂ ਦੀ ਫੇਵਰੇਟ ਗੇਮ ਕਿਉਂ ਹੈ? ਮੈਂ ਕਿਹਾ ਜੀ ਇਹਦਾ ਸੁਭਾਅ ਮਿਲਦਾ ਸਾਡੇ ਨਾਲ, ਇਹਦੇ ਰੂਲ ਜਿਹੜੇ ਨੇ ਸਾਡੇ ਸੁਭਾਅ ਨਾਲ ਮਿਲਦੇ ਨੇ। ਕਹਿੰਦੇ ਕਿਵੇਂ? ਮੈਂ ਕਿਹਾ ਜੀ ਲੱਤਾਂ ਖਿੱਚਣੀਆਂ ਹੁੰਦੀਆਂ ਤਾਂ ਰੋਜ਼ ਕਰਦੇ ਹਾਂ ਕੰਮ ਅਸੀਂ। ਕਹਿੰਦੇ ਵੀ ਇੱਕ ਬੰਦਾ ਆਇਆ ਉਹਨੂੰ ਉਹਦੀ ਮੰਜ਼ਿਲ ਤੇ ਜਾਣ ਨਹੀਂ ਦੇਣਾ, ਆਹ ਤਾਂ ਰੋਜ਼ ਕਰਦੇ ਹਾਂ ਜੀ ਮੈਂ ਕੰਮ। ਸੋ ਸਾਡਾ ਤਾਂ ਫੇਵਰੇਟ ਹੈ ਸਾਡੀ ਇਹ ਗੇਮ। ਸੋ ਇੱਕ ਦੂਜੇ ਨੂੰ ਥੱਲੇ ਲਾਉਣਾ, ਕਹਿੰਦਾ ਉਹ ਆਦਮੀ ਬਹੁਤ ਦੁਖੀ ਹੈ ਜਿਸਕਾ ਪੜੋਸੀ ਸੁਖੀ ਹੈ। ਉਧਰਲੇ ਪਾਸੇ ਦੇਖੀ ਜਾਣਾ ਵੀ ਜੇ ਕਾਰ ਲੈ ਲੈਣਾ ਕੋਈ ਗੁਆਂਢੀ, ਇਹ ਨਹੀਂ ਸੋਚਦੇ ਵੀ ਮਿਹਨਤ ਕਰਕੇ ਮੈਂ ਤੋਂ ਵੱਡੀ ਕਾਰ ਲਊਂ, ਇਹੀ ਸੋਚ ਜਾਣਗੇ ਕੋਈ ਗੱਲ ਨਹੀਂ, ਹਾਰਨ ਮਾਰਦਾ ਝਰੀਟਾਂ ਪਾਵਾਂਗੇ ਤੇਰੇ, ਝਰੀਟਾਂ ਹੀ ਪਾ ਦਿੰਦੇ ਆ ਦੱਸੋ। ਸੋ ਅਸੀਂ ਬਹੁਤ ਮਿਹਨਤੀ ਕੌਮ ਆ। ਸਾਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਨੇ ਸਾਨੂੰ ਗਰੀਬਾਂ ਦੇ ਹੱਕ 'ਚ ਖੜਨ ਦੀਆਂ ਸਿੱਖਿਆਵਾਂ ਦਿੱਤੀਆਂ, ਮਜਲੂਮਾਂ ਦੇ ਹੱਕ 'ਚ ਲੜਨ ਦੀਆਂ ਸਿੱਖਿਆਵਾਂ ਦਿੱਤੀਆਂ। ਅਸੀਂ ਦਾਦੇ ਤੋਂ ਲੈ ਕੇ ਪੋਤਿਆਂ ਤੱਕ ਸਰਬੰਸ ਵਾਰੇ ਹੋਏ ਗੁਰੂਆਂ ਦੇ ਵਾਰਿਸ ਹਾਂ ਅਸੀਂ, ਜਿਨ੍ਹਾਂ ਨੇ ਸਾਨੂੰ ਇਹ ਦੱਸਿਆ ਕਿ ਚਾਹੇ ਉਹ ਜਿੰਨੀ ਮਰਜ਼ੀ ਗਿਣਤੀ 'ਚ ਹੋਣ ਦੁਸ਼ਮਣ, ਤਾਂ ਫਿਰ ਜਿਵੇਂ ਪਾਤਰ ਸਾਹਿਬ ਨੇ ਲਿਖਿਆ ਕਿ ਮੈਂ 1.25 ਲੱਖ ਹੋ ਗਿਆ, ਤੇ ਅਸੀਂ ਚਿੜੀਆਂ ਤੋਂ ਬਾਜ ਤੁੜਾਉਣ ਵਾਲੇ ਗੁਰੂਆਂ ਦੇ ਵਾਰਿਸ। ਅਸੀਂ ਸ਼ਹੀਦ ਆਜ਼ਮ ਭਗਤ ਸਿੰਘ 23 ਸਾਲ ਦੀ ਉਮਰ 'ਚ ਫਾਂਸੀਆਂ ਦੇ ਰੱਸਿਆਂ ਨੂੰ ਚੁੰਮਣ ਵਾਲੇ ਸ਼ਹੀਦਾਂ ਦੇ ਵਾਰਿਸ। ਸੋ ਇੰਨੀਆਂ ਕੁਰਬਾਨੀਆਂ ਔਰ ਇੰਨੀਆਂ ਲਾਸਾਨੀ ਕੁਰਬਾਨੀਆਂ ਕਿਸੇ ਹੋਰ ਕੌਮ ਕੋਲੇ ਜਾਂ ਖਿੱਤੇ ਕੋਲੇ ਨਹੀਂ ਹੈਗੀਆਂ ਜਿੰਨੀਆਂ ਆਪਣੇ ਕੋਲੇ। ਸੰਭਾਲਣ ਦੀ ਲੋੜ ਆ, ਬਸ ਯਾਦ ਕਰਨ ਦੀ ਲੋੜ ਆ ਆਪਣੇ ਵਿਰਸੇ ਨੂੰ, ਆਪਣੇ ਸਾਹਿਤ ਨੂੰ, ਆਪਣੀ ਬੋਲੀ ਨੂੰ। ਜਿਹੜੀਆਂ ਕੌਮਾਂ ਯਾਦ ਰੱਖਦੀਆਂ ਨੇ ਉਹ ਜਿੰਦਾ ਰਹਿੰਦੀਆਂ, ਜਿਹੜੀਆਂ ਭੁੱਲ ਜਾਂਦੀਆਂ ਨੇ, ਬਹੁਤ ਸਾਰੀਆਂ ਬੋਲੀਆਂ ਖਤਮ ਹੋ ਗਈਆਂ, ਲੋਪ ਹੋ ਗਈਆਂ, ਬੋਲੀਆਂ ਲੋਪ ਹੋ ਗਈਆਂ। ਸੋ ਇਸ ਕਰਕੇ ਸਾਨੂੰ ਐਡੀ ਕੋਈ ਚਿੰਤਾ ਦੀ ਗੱਲ ਨਹੀਂ ਕਿ ਪੰਜਾਬੀ ਕੋਈ ਐਡੀ ਛੋਟੀ ਮੋਟੀ ਭਾਸ਼ਾ ਨਹੀਂ ਹੈਗੀ ਵੀ ਜੇ ਚਾਰ ਬੰਦੇ ਹਿੰਦੀ ਬੋਲਣ ਵਾਲੇ ਆ ਗਏ ਜਾਂ ਕੋਈ ਅੰਗਰੇਜ਼ੀ ਵਾਲੇ ਆ ਗਏ, ਉਹਦੇ ਨਾਲ ਭਾਸ਼ਾ ਨੂੰ ਕੋਈ ਖਤਰਾ ਨਹੀਂ। ਬਹੁਤ ਵੱਡੀ ਭਾਸ਼ਾ ਸਾਡੇ।